ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ gianiraghbirsingh Tarn Taran ਇਲਾਕੇ 'ਚ ਪਹੁੰਚੇ, ਜਿੱਥੇ ਉਹਨਾਂ ਨੇ ਸੰਗਤਾਂ ਦੇ ਨਾਲ ਮੁਲਾਕਾਤ ਕੀਤੀ ਤੇ ਹੜ੍ਹਾਂ ਦੌਰਾਨ ਨੁਕਸਾਨੇ ਗਏ ਘਰਾਂ ਨੂੰ ਮੁੜ ਤੋਂ ਬਣਾ ਕੇ ਦੇਣ ਦਾ ਵਾਅਦਾ ਕੀਤਾ ਗਿਆ। ਇਸ ਵਕਤ ਮੀਡੀਆ ਨਾਲ ਗੱਲਬਾਤ ਕਰਦਿਆਂ gianiraghbirsingh ਨੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੀ ਦਸਤਾਰਬੰਦੀ ਤੋਂ ਬਾਅਦ ਇਹ ਬਿਆਨ ਦਿੱਤਾ ਕਿ ਪੰਥ ਦੇ ਵਿੱਚ ਕਦੇ ਵੀ ਕੋਈ ਵੀ ਵਿਵਾਦ ਨਹੀਂ ਰਹਿਣਾ ਚਾਹੀਦਾ। ਇਸੇ ਦੇ ਨਾਲ ਉਹਨਾਂ ਨੇ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਜਿਹੜੇ ਰੁਮਾਲਾ ਸਾਹਿਬ ਚੜ੍ਹਾਏ ਜਾ ਰਹੇ ਨੇ, ਉਹਨਾਂ ਨੂੰ ਲੈ ਕੇ ਸਿੱਖ ਸੰਗਤ ਨੂੰ ਖਾਸ ਅਪੀਲ ਕੀਤੀ ਹੈ, ਕਿਉਂਕਿ ਸ਼ਿਕਾਇਤਾਂ ਮਿਲ ਰਹੀਆਂ ਸਨ ਕਿ ਸ੍ਰੀ ਦਰਬਾਰ ਸਾਹਿਬ ਵਿਖੇ ਬਦਬੂਦਾਰ ਰੁਮਾਲੇ ਚੜ੍ਹਾਏ ਜਾ ਰਹੇ ਨੇ। ਤਾਂ ਉਹਨਾਂ ਨੇ ਕਿਹਾ ਕਿ ਇਹ ਆਰਥਿਕ ਲੁੱਟ ਸੰਗਤਾਂ ਦੀ ਹੋ ਰਹੀ ਹੈ, ਜਿਸ ਤੋਂ ਉਹਨਾਂ ਨੂੰ ਬਚਣਾ ਚਾਹੀਦਾ ਹੈ। ਹੋਰ ਕੀ ਕੁਝ ਕਿਹਾ gianiraghbirsingh ਨੇ, ਤੁਸੀਂ ਵੀ ਸੁਣੋ।
ਦੇਖੋ, ਸਾਰਾ ਕੁਛ ਕੱਲ੍ਹ ਉੱਥੇ ਬੋਲਿਆ ਜਾ ਚੁੱਕਿਆ। ਮੇਰਾ ਤਾਂ ਖਿਆਲ ਸੀ ਕਿ ਇਸ ਵੇਲੇ ਕੋਈ ਗੱਲ ਕਰਨੀ ਇੱਥੇ ਨਹੀਂ ਬਣਦੀ, ਕਿਉਂਕਿ ਉਹ ਸਾਰੀ ਗੱਲਬਾਤ ਕੱਲ੍ਹ ਹੋ ਚੁੱਕੀ ਹੈ ਔਰ ਜਿਹੜਾ ਸਨਮਾਨ ਸੀ ਜਥੇਬੰਦੀਆਂ ਵੱਲੋਂ, ਉਹ ਕੱਲ੍ਹ ਕੇਸਗੜ੍ਹ ਸਾਹਿਬ ਵਾਸਤੇ ਦਿੱਤਾ ਜਾ ਚੁੱਕਾ ਹੈ।
ਹੁਣ ਕੋਈ ਇਸ ਤੇ ਵਿਵਾਦ ਨਹੀਂ ਰਹਿਣਾ ਚਾਹੀਦਾ। ਤੁਸੀਂ ਕਿਉਂਕਿ ਸੰਗਤ ਤੇ ਜਾਣਨਾ ਚਾਹੁੰਦੇ।
ਨਹੀਂ, ਨਹੀਂ ਰਹਿਣਾ ਚਾਹੀਦਾ। ਪੰਥ ਵਿੱਚ ਵਿਵਾਦ ਕੋਈ ਵੀ ਨਹੀਂ ਹੋਣਾ ਚਾਹੀਦਾ। ਪੰਥ
ਪਰਮਜੀਤ ਸਿੰਘ ਸਰਨਾ ਜਿਹੜਾ ਅਕਾਲੀ ਦਲ ਦੇ ਜਿਹੜੇ ਹੈਗੇ ਉੱਥੇ ਨੁਮਾਇੰਦੇ, ਉਹਨਾਂ ਨੂੰ ਕੱਢਿਆ ਗਿਆ, ਮਨਜੀਤ ਸਿੰਘ ਜੀ ਤੇ ਜੈ।
ਮੈਨੂੰ ਉਹਦੇ ਬਾਰੇ ਨਹੀਂ ਪਤਾ।
ਇਹ ਪਰਾਲੀ ਨੂੰ ਲੈ ਕੇ ਕੀ ਕਹਿਣਾ ਚਾਹੋਗੇ, ਜਿਹੜੀ ਪਰਾਲੀ ਨੂੰ ਅੱਗ ਲੱਗ ਰਹੀ ਹੈ ਤਰਨਤਾਰਨ ਤੇ ਅੰਮ੍ਰਿਤਸਰ ਚ, ਕੀ ਸਾਹਮਣੇ ਆਈ?
ਦੇਖੋ, ਇਹ ਬੜੀ ਵਾਰਾਂ ਹਰ ਵਾਰ ਇਹ ਸਪੀਚਾਂ ਕੀਤੀਆਂ ਜਾਂਦੀਆਂ, ਸਰਕਾਰ ਵੱਲੋਂ ਯਤਨ ਕੀਤੇ ਜਾਂਦੇ ਨੇ ਔਰ ਜਿਹੜੀਆਂ ਕੋਈ ਸਮਾਜ ਸੇਵੀ ਜਥੇਬੰਦੀਆਂ ਨੇ ਜਾਂ ਵਾਤਾਵਰਨ ਪ੍ਰੇਮੀ ਨੇ, ਉਹਨਾਂ ਵੱਲੋਂ ਵੀ ਹਰ ਵਾਰ ਇਹ ਕਿਹਾ ਜਾਂਦਾ ਕਿ ਪਰਾਲੀ ਨੂੰ ਅੱਗ ਨਾ ਲਾਈ ਜਾਵੇ, ਕਿਉਂਕਿ ਪਰਾਲੀ ਨੂੰ ਅੱਗ ਲਾਉਣ ਦੇ ਨਾਲ ਜਿੱਥੇ ਜ਼ਮੀਨ ਦੇ ਅੰਦਰ ਜਿਹੜੇ ਮਿੱਤਰ ਕੀੜੇ ਨੇ, ਜਿਨ੍ਹਾਂ ਦੇ ਜ਼ਮੀਨ ਨੂੰ ਫਸਲ ਨੂੰ ਜ਼ਰੂਰਤ ਹੁੰਦੀ ਹੈ, ਉਹ ਮਰਦੇ ਨੇ, ਚੂਹੇ ਸੱਪ ਆਦਿ ਮਰਦੇ ਨੇ।
ਯਾਰ, ਉਹਨਾਂ ਨੂੰ ਆਈਡੀ ਲਾਉਣ ਦਿਓ। ਜੀ।
ਉੱਥੇ ਵਾਤਾਵਰਨ ਬਹੁਤ ਜ਼ਿਆਦਾ ਦੂਸ਼ਿਤ ਹੋ ਜਾਂਦਾ ਪਰਾਲੀ ਨੂੰ ਅੱਗ ਲਾਉਣ ਕਰਕੇ। ਲੋਕਾਂ ਦੇ ਐਕਸੀਡੈਂਟ ਹੁੰਦੇ ਨੇ, ਜਾਨੀ ਮਾਲੀ ਨੁਕਸਾਨ ਹੁੰਦਾ। ਸੋ ਜਿੰਨਾ ਹੋ ਸਕੇ ਸਾਨੂੰ ਪਰਾਲੀ ਨੂੰ ਅੱਗ ਲਾਉਣ ਤੋਂ ਗੁਰੇਜ਼ ਕਰਨਾ ਚਾਹੀਦਾ ਹੈ।
ਸਿੰਘ ਸਾਹਿਬ, ਆਹ ਘਰ ਵੀ
ਉਹ ਪਰਾਲੀ ਜਿਹੜੀ ਹੈ, ਉਹ ਜਿੰਨਾ ਥਾਵਾਂ 'ਤੇ ਜ਼ਰੂਰਤ ਹੈ, ਪਸ਼ੂਆਂ ਦੇ ਖਾਣ ਵਾਸਤੇ ਉਹ ਪਰਾਲੀ ਜਿਹੜੀ ਉਹ ਦਿੱਤੀ ਜਾਵੇ, ਤਾਂ ਕਿ ਜਿੱਥੇ ਜ਼ਰੂਰਤ ਹੈ ਉੱਥੇ ਉਹ ਪਰਾਲੀ ਵਰਤੀ ਜਾਏ ਤਾਂ ਅਤੇ ਵਾਤਾਵਰਨ ਜਿਹੜਾ ਦੂਸ਼ਿਤ ਨਾ ਹੋਵੇ।
ਸਿੰਘ ਸਾਹਿਬ, ਆਹ ਘਰ ਕਿੱਦਾਂ ਲੱਗਿਆ ਜੀ? ਆਪ ਜੀ ਨਿੱਜੀ ਤੌਰ ਤੇ ਵਿਜ਼ਿਟ ਕੀਤਾ ਜੀ?
ਦੇਖੋ, ਬਹੁਤ ਸੋਹਣਾ ਘਰ ਹੈ। ਮੈਂ ਕੁਛ ਦਿਨ ਪਹਿਲਾਂ ਬਾਬਾ ਜਗਜੀਤ ਸਿੰਘ ਜੀ ਮੇਰੇ ਕੋਲ ਆਏ ਵੀ ਸਨ ਔਰ ਮੈਂ ਇਸ ਬਾਰੇ ਪੂਰੀ ਜਾਣਕਾਰੀ ਉਹਨਾਂ ਕੋਲ ਹਾਸਲ ਵੀ ਕੀਤੀ ਸੀਗੀ।
ਜੀ।
ਇਸ ਘਰ ਦੀ ਬਹੁਤ ਅੱਛੀ ਲਾਈਫ ਹੈ। ਇਹਦੀ ਸਾਂਭ ਸੰਭਾਲ ਕਰਨੀ ਜਿਹੜੀ ਹੈ, ਖੈਰ ਸਾਂਭ ਸੰਭਾਲ ਤਾਂ ਹਰ ਇੱਕ ਦੀ ਕਰਨੀ ਬੜੀ ਜ਼ਰੂਰੀ ਹੁੰਦੀ ਹੈ। ਸਾਂਭ ਸੰਭਾਲ ਕੀਤੀ ਜਾਏ ਤੇ 50 ਸਾਲ ਤੱਕ ਦੀ ਇਸ ਘਰ ਦੀ ਜਿਹੜੀ ਹੈ ਉਹ ਗਰੰਟੀ ਹੈ। 50 ਸਾਲ ਤੱਕ ਘਰ ਜਿਹੜਾ ਇਹ ਰਹਿਣ ਦੇ ਯੋਗ ਹੈ, ਸਾਊਂਡ ਪ੍ਰੂਫ ਹੈ, ਫਾਇਰ ਪ੍ਰੂਫ ਹੈ ਔਰ ਬੜੀਆਂ ਜੋ ਘਰ 'ਚ ਜੋ ਜ਼ਰੂਰਤਾਂ ਹੁੰਦੀਆਂ ਨੇ, ਉਹ ਸਾਰੀਆਂ ਇਹਦੇ ਵਿੱਚ ਪੂਰੀਆਂ ਕੀਤੀਆਂ ਹੋਈਆਂ ਨੇ। ਔਰ ਬਰਤਨ, ਗੈਸ, ਗੈਸੀ ਚੁੱਲ੍ਹਾ ਆਦਿਕ, ਕੁੱਕਰ, ਹਰ ਚੀਜ਼ ਜਿਹੜੀ ਆ ਉਹ 6 ਮਹੀਨੇ ਤੱਕ ਦਾ ਰਾਸ਼ਨ ਉਹ ਮਹਾਂਪੁਰਖਾਂ ਦੇ ਵੱਲੋਂ ਜਿਹੜਾ ਉਹ ਪਰਿਵਾਰਾਂ ਨੂੰ ਦਿੱਤਾ ਜਾ ਰਿਹਾ, ਕਿਉਂਕਿ ਨੁਕਸਾਨ ਹੀ ਇੰਨਾ ਹੋ ਚੁੱਕਿਆ ਕਿ ਪਰਿਵਾਰ ਜਿਹੜੇ ਨੇ ਉਹ ਪ੍ਰਸ਼ਾਦੇ ਤੋਂ ਵੀ ਆਤੁਰ ਹੋਏ ਬੈਠੇ ਨੇ।
ਕੋਈ ਹੋਰ ਸੰਗਤਾਂ ਨੂੰ ਅਪੀਲ ਕਰਨਾ ਚਾਹੋਗੇ ਜੀ ਕਿ ਇਸ ਢੰਗ ਦੀ ਜਿਹੜੀ ਸੇਵਾ 'ਚ ਯੋਗਦਾਨ ਪਾਉਣ?
ਦੇਖੋ, ਜੋ ਪ੍ਰਮਾਤਮਾ ਜੇਕਰ ਸਾਨੂੰ ਦਾਤਾਂ ਦਿੰਦਾ ਹੈ ਤੇ ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਸਾਨੂੰ ਇਹਨਾਂ ਸਾਰੇ ਕਾਰਜਾਂ ਵਾਸਤੇ ਜਿਹੜੀ ਸਹਾਇਤਾ ਹੈ ਇਹ ਜ਼ਰੂਰ ਕਰਨੀ ਚਾਹੀਦੀ ਹੈ। ਇੱਕ ਚੀਜ਼ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਅੱਜ ਇੱਕ ਹੋਰ ਜ਼ਰੂਰੀ ਗੱਲ ਕਰਨੀ ਚਾਹੁੰਦਾ, ਵੈਸੇ ਮੈਂ ਆਪਣੇ ਨਿੱਜੀ ਚੈਨਲ ਤੋਂ ਕਰਨਾ ਸੀਗਾ।
ਜੀ ਜੀ ਜੀ
ਹਰਿਮੰਦਰ ਸਾਹਿਬ ਦੇ ਅੰਦਰ ਜੋ ਰੁਮਾਲੇ ਚੜ੍ਹਾਏ ਜਾਂਦੇ ਨੇ, ਤੇ ਮੇਰਾ ਸਵੇਰੇ ਮਨ ਵਿੱਚ ਇਹ ਗੱਲ ਆ ਰਹੀ ਸੀ ਕਿ ਮੈਂ ਗੱਲ ਕਵਾਂ।
ਜੀ ਜੀ
ਰੁਮਾਲੇ ਬਹੁਤ ਬੇਕਦਰੀ ਹੋ ਰਹੀ ਹੈ, ਬੜੀ ਲੁੱਟ ਖਸੁੱਟ ਜਿਹੜੀ ਆ ਉਹ ਕੀਤੀ ਜਾ ਰਹੀ ਹੈ।
ਹੂੰ ਹੂੰ
ਰੁਮਾਲੇ ਵੇਚਣ ਵਾਲੇ ਕਰ ਰਹੇ ਨੇ, ਰੁਮਾਲੇ ਬਣਾਉਣ ਵਾਲੇ ਕਰ ਰਹੇ ਨੇ।
ਹੂੰ
ਇੱਕ ਇੱਕ ਪਲਕ ਦੀ ਨੂੰ ਕੱਟ ਕੱਟ ਕੇ ਦੋ ਦੋ ਪਲਕਾਂ ਬਣਾ ਕੇ, ਰਹਿੰਦ ਖੂੰਹਦ ਜਿਹੜੀ ਹੈ, ਰਹਿੰਦ ਖੂੰਹਦ ਦੇ ਰੁਮਾਲੇ ਬਣਾ ਕੇ ਤੇ ਸੰਗਤ ਨੂੰ ਵੇਚ ਕੇ ਤੇ ਉਹਨਾਂ ਦੀ ਆਰਥਿਕ ਲੁੱਟ ਕੀਤੀ ਜਾ ਰਹੀ ਹੈ।
ਹੂੰ ਹੂੰ
ਮੈਂ ਸੰਗਤ ਨੂੰ ਬੇਨਤੀ ਕਰਦਾ ਕਿ ਆਪਣੀ ਕਿਰਤ ਕਮਾਈ ਨੂੰ ਅਜਾਈਂ ਨਾ ਗਵਾਓ, ਉਹਦਾ ਉਜਾੜਾ ਨਾ ਕਰੋ, ਉਸ ਪੈਸੇ ਨੂੰ ਇਹੋ ਜਿਹੇ ਕਾਰਜਾਂ ਵਾਸਤੇ ਵਰਤੋ ਜਿੱਥੇ ਸੰਗਤ ਨੂੰ ਜ਼ਰੂਰਤ ਹੈ।
ਜੀ ਹੂੰ ਹੂੰ ਹੂੰ
ਉਸ ਪੈਸੇ ਨੂੰ ਜੇਕਰ ਅਸੀਂ ਇਸ ਪਾਸੇ ਵੱਲ ਨੂੰ ਵਰਤੀਏ ਤਾਂ ਸਾਡੇ ਇਹ ਭੈਣ ਭਰਾ ਜਿਹੜੇ ਨੇ ਇਹ ਦੁਬਾਰਾ ਤੋਂ ਪੈਰਾਂ ਸਿਰ ਖੜ੍ਹੇ ਹੋ ਸਕਦੇ ਆ। ਇਸ ਕਰਕੇ ਘੱਟ ਤੋਂ ਘੱਟ ਜਿਹੜੇ ਨੇ ਉਹ ਰੁਮਾਲੇ ਭੇਟ ਕੀਤੇ ਜਾਣ ਔਰ ਬਦਬੂਦਾਰ ਰੁਮਾਲੇ ਵੇਚੇ ਜਾਂਦੇ ਨੇ, ਜਿਨ੍ਹਾਂ ਵਿੱਚ ਬੜੇ ਬਦਬੂਦਾਰ ਗੱਤੇ ਗਿੱਲੀ ਪ੍ਰਿੰਟਿੰਗ ਹੋਈ ਹੁੰਦੀ ਹੈ, ਉਵੇਂ ਜੋੜ ਕੇ ਰੱਖਤੇ ਜਾਂਦੇ ਨੇ, ਜਿਹੜੇ ਖੋਲ੍ਹਿਆਂ ਖੁੱਲ੍ਹਦੇ ਵੀ ਨਹੀਂ।
ਜੀ ਜੀ ਹੂੰ
ਇੰਨੀ ਜ਼ਿਆਦਾ ਆਰਥਿਕ ਲੁੱਟ ਕੀਤੀ ਜਾ ਰਹੀ ਹੈ ਕਿ ਸਾਨੂੰ ਉਹ ਤੋਂ ਬਚਣਾ ਚਾਹੀਦਾ, ਐਸੀ ਫਜ਼ੂਲ ਖਰਚੀ ਕਰਨ ਤੋਂ ਗੁਰੇਜ਼ ਕਰਨਾ ਚਾਹੀਦਾ।
ਹੂੰ
ਉਸ ਪੈਸੇ ਨੂੰ ਅਸੀਂ ਸਮਾਜ ਭਲਾਈ ਦੇ ਕਾਰਜਾਂ ਵਾਸਤੇ, ਪੰਥਕ ਕਾਰਜਾਂ ਵਾਸਤੇ ਵਰਤਣ ਦਾ ਯਤਨ ਕਰੀਏ ਔਰ ਇਹਨਾਂ ਕਾਰਜਾਂ ਵਿੱਚ ਬਣਦਾ ਯੋਗਦਾਨ ਆਪਣਾ ਜ਼ਰੂਰ ਪਾਈਏ।
ਸਿੰਘ ਸਾਹਿਬ, ਤੁਸੀਂ ਬੜੀ ਵੱਡੀ ਚੋਟ ਕੀਤੀ ਆ ਔਰ ਕਿਉਂਕਿ ਇਹ ਬੜਾ ਵੱਡਾ ਧੰਦਾ ਜਿਹੜਾ ਕੀਤਾ ਜਾ ਰਿਹਾ, ਤੇ ਤੁਹਾਨੂੰ ਲੱਗਦਾ ਨਹੀਂ ਕਿ ਇਸ ਚੀਜ਼ ਨੂੰ ਲੈ ਕੇ ਤੁਹਾਡਾ, ਕਿਉਂਕਿ ਬੜੀ ਦੇਰ ਤੋਂ ਚੱਲਦਾ ਆ ਰਿਹਾ, ਅੱਜ ਤੱਕ ਕਿਸੇ ਨੇ ਇਸ ਬਾਰੇ ਗੱਲ ਹੀ ਨਹੀਂ ਕੀਤੀ?
ਮੈਂ ਦੇਖੋ, ਮੈਂ ਇਹਦੇ ਬਾਰੇ ਦੋ ਵਾਰ ਪਹਿਲਾਂ ਵੀ ਮੇਰੀ ਡਿਬੇਟ ਜਿਹੜੀ ਇਸ ਮੁੱਦੇ 'ਤੇ ਹੋ ਚੁੱਕੀ ਹੈ, ਸੰਗਤ ਨੂੰ ਬੇਨਤੀ ਕਰ ਚੁੱਕਿਆ।
ਜੀ।
ਠੀਕ ਹੈ, ਸੰਗਤ ਦੀ ਆਸਥਾ ਹੁੰਦੀ ਹੈ, ਪਰ ਫਿਰ ਵੀ ਆਸਥਾ ਆਪਣੀ ਅਲੱਗ ਗੱਲ ਹੈ, ਲੇਕਿਨ ਆਪਣੇ ਪੈਸੇ ਨੂੰ ਬਿਨਾਂ ਦੇਖੇ ਬਿਨਾਂ ਸਮਝੇ ਅਜਾਈਂ ਗਵਾਈ ਜਾਣਾ ਇਹ ਕੋਈ ਬਹੁਤੀ ਸਿਆਣਪ ਵਾਲੀ ਗੱਲ ਨਹੀਂ ਹੈਗੀ।
ਹੂੰ ਹੂੰ। ਕੋਈ ਸ਼੍ਰੋਮਣੀ ਕਮੇਟੀ ਵੀ ਇਸ ਦੇ ਬਾਰੇ ਕੋਈ ਸਟੈਪ ਲੈ ਸਕਦੀ ਹੈ ਜੀ?
ਹਾਂ, ਸ਼੍ਰੋਮਣੀ ਕਮੇਟੀ ਸਟੈਪ ਲੈ ਰਹੀ ਹੈ। ਸ਼੍ਰੋਮਣੀ ਕਮੇਟੀ ਨੇ ਮਤਾ ਵੀ ਪਾਸ ਕੀਤਾ ਹੋਇਆ ਹੈ ਔਰ ਇੱਕ ਬਾਕਾਇਦਾ ਕਾਊਂਟਰ ਵੀ ਜਿਹੜਾ ਉਹ ਬਣਾਇਆ ਹੋਇਆ ਕਿ ਇਹ ਚੀਜ਼ ਜਿਹੜੀ ਹੈ ਬਿਲਕੁਲ ਨਾ ਕਰੋ, ਆਪਣੇ ਪੈਸੇ ਨੂੰ ਅਜਾਈਂ ਨਾ ਗਵਾਓ।
ਜੀ ਜੀ।